ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਡੀ ਗੱਡੇ ਤੇ ਜੀ, ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਜੀ, ਤੇ ਉਹਨਾਂ ਦੀ ਯਾਦ 'ਚ ਲੋਕੀ ਚਾਹ ਤੇ ਬ੍ਰੈਡ ਪਕੌੜੇ ਦਾ ਲੰਗਰ ਚਲਾ ਰਹੇ ਨੇ ਜੀ, ਸੇਵਾ ਕਰ ਰਹੇ ਨੇ ਜੀ।
ਹਲੇ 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 ਹਲੇ
ਗੁਰੂ ਮਹਾਰਾਜ ਇਹਨਾਂ ਦੀ ਨੇਕ ਕਮਾਈਆਂ 'ਚ ਬਰਕਤ ਪਾਏ ਤੇ ਸੁੱਖ ਸ਼ਾਂਤੀ ਬਣਾਈ ਰੱਖੇ ਘਰਾਂ ਦੇ ਵਿੱਚ। ਤੇ ਯਾਰੀ ਦੀ ਜਿਹੜੀ ਸੰਗਤ ਹੈ ਅੱਜ ਇੱਥੇ ਸੇਵਾ ਨਿਭਾਏਗੀ ਜੀ, ਤੇ ਚਾਹ ਬ੍ਰੈਡ ਪਕੌੜੇ ਦਾ ਲੰਗਰ ਸ਼ੁਰੂ ਕਰਨੇ ਵਾਲੇ ਆ ਜੀ ਥੋੜੀ ਦੇਰ ਤੱਕ ਜੀ। ਤੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਣਗੇ ਜੀ, ਨਾਲੋਂ ਨਾਲ ਲੰਗਰ ਚੱਲੇਗਾ ਔਰ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਣਗੇ ਜੀ। ਬ੍ਰੈਡ ਪਕੌੜੇ ਗਰਮਾ ਗਰਮ ਔਰ ਬਣਾ ਰਹੇ ਆ ਜੀ ਬ੍ਰੈਡ ਪਕੌੜੇ।
ਹਲੇ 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 ਠੀਕ ਹਲੇ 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 ਹਲੇ।
ਇਧਰ ਚਾਹ ਦਾ ਲੰਗਰ ਗਰਮਾ ਗਰਮ ਤਿਆਰ ਹੈ ਜੀ।
ਹਲੇ।
ਅੰਦਰ ਭਰੇ ਜਾ ਰਹੇ ਜੀ ਇਹਦੇ 'ਚ ਆਲੂ ਮਸਾਲਾ, ਔਰ ਬਾਹਰ ਹੈ ਜਿਹੜੇ ਹਲਵਾਈ ਸਾਹਿਬ ਕੱਟ ਰਹੇ ਜੀ ਗਰਮਾ ਗਰਮ ਬ੍ਰੈਡ ਪਕੌੜੇ।
ਸਾਲ ਦੀ ਤਰ੍ਹਾਂ ਮਹਾਰਾਜ ਸ਼ਹੀਦੀ ਦਿਹਾੜਿਆਂ ਨੂੰ ਮਨਾਉਂਦੇ ਹੋਏ ਪਾਤਸ਼ਾਹ ਜੀਓ, ਆਪ ਜੀ ਦੇ ਸੇਵਕਾਂ ਪਾਸੋਂ ਮਹਾਰਾਜ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਰਹਿਮਤ ਕਰਨੀ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ, ਭੋਗ ਲਾਉਣੇ, ਭੋਗ ਲੱਗੇ ਹੋਏ ਚਾਹ ਪਕੌੜਿਆਂ ਦੇ ਲੰਗਰ ਮਹਾਰਾਜ ਸਤਿਗੁਰੂ ਪਾਤਸ਼ਾਹ ਜਨਤਾ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਇਹੋ ਅਰਦਾਸ ਬੇਨਤੀ ਜੋਦੜੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ, ਵਾਧੇ ਬਰਕਤਾਂ ਪਾਉਣੀਆਂ, ਮਿਹਰ ਕਰਨੀ ਸਤਿਗੁਰੂ ਪਾਤਸ਼ਾਹ ਜੀ, ਉਹ ਚਰਨ ਕਮਲਾਂ ਦੀ ਪ੍ਰੀਤ ਚਰਨ ਕਮਲਾਂ ਨਾਲ ਜੋੜ ਕੇ ਰੱਖਣੀ, ਪਰਿਵਾਰਾਂ ਦਾ ਸੰਗਤਾਂ ਦਾ ਭਲਾ ਕਰਨਾ। ਮਹਾਰਾਜ ਨੇ ਸੰਗਤਾਂ ਨੇ ਸਹਿਯੋਗ ਕੀਤਾ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਸੇਵਾਵਾਂ ਪ੍ਰਵਾਨ ਕਰਨੀਆਂ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣੀ, ਮਹਾਰਾਜ ਰਹਿਮਤ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਬੇਨਤੀਆਂ ਹਨ, ਸੱਚੇ ਪਾਤਸ਼ਾਹ ਬੇਅੰਤ ਬੇਅੰਤ ਅਰਦਾਸਾਂ ਭੇਟਾ ਹਾਜ਼ਰ ਹੋਈਆਂ ਹਨ, ਆਪ ਜੀ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਇਹਨਾਂ ਭਾਵਨਾ ਨੂੰ ਸਮਰਪਿਤ ਮਹਾਰਾਜ ਜੀ ਕਿਰਪਾ ਕਰਨੀ। ਮਹਾਰਾਜ ਬਾਣੀ ਸੋਧ ਕਰਕੇ ਮਹਾਰਾਜ ਗੁਰੂ ਪਾਤਸ਼ਾਹ ਕਿਰਪਾ ਕਰਨੀ, ਬਾਣੀ ਪੜਨ ਦੀ ਸਮਰੱਥਾ ਭਾਵਨਾ ਬਖਸ਼ਣੀ, ਮਿਹਰ ਕਰਨੀ ਸੱਚੇ ਪਾਤਸ਼ਾਹ ਜੀ, ਉਦਮ ਬਖਸ਼ਣਾ ਪਾਤਸ਼ਾਹ ਜੀ, ਉਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਸ਼ੁੱਧ ਸਪਸ਼ਟ ਬਾਣੀ ਪੜਨ ਦੀ ਸਮਰੱਥਾ ਬਖਸ਼ਣੀ ਜੀ। ਮਹਾਰਾਜ ਸੁਖ ਹੋਵੇ ਤੇਰਾ ਨਾਮ ਚਿਤਾਵੇ, ਨਾਨਕ
ਨਾਮ ਚੜ੍ਹਦੀ ਕਲਾ ਤੇਰੇ ਸਤਿ ਸ਼੍ਰੀ ਅਕਾਲ।
ਹਾਲ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਮਾਇ ਮਿਟਾਵੋ ਸਿਮਰੋ ਦਾਸ ਸੰਬਰ ਕੈ, ਨਾਮ ਜਪਤ ਦੰਤ ਨਿਕੈ, ਵੇਦ ਪ੍ਰਾਨ ਸਿਮਰੋ ਸੁਰਾਖਰ, ਕੀਨੇ ਰਾਮ ਨਾਮ ਇਕ ਆਖਰ। ਕਿਨ ਕਾ ਇਕ ਜੀ ਬਸਾਵੇ, ਤਾ ਕੀ ਮਹਿਮਾ ਗਣੀ ਨ ਆਵੇ, ਤਾ ਕੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਇ ਧਾਰੋ। ਸੁਖਮਨੀ ਸੁਖ ਅੰਮ੍ਰਿਤ ਪਰਨਾਮ।
ਕੇ ਹਾਥੇ ਕਈ ਕੋਟ ਪਏ ਬੈਰਾਗੀ, ਰਾਮ ਨਾਮ ਸੰਗ ਜੀਉ ਲਾਗੀ। ਕਈ ਕੋਟ ਪ੍ਰਭ ਕੋ ਖੋਜੰਤੇ, ਆਤਮ ਮੈਂ ਪਾਰ ਬ੍ਰਹਮ ਲਹੰਤੇ। ਕਈ ਕੋਟ ਦਰਸ਼ਨ ਕਾ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਕਈ ਕੋਟ ਮੰਗੇ ਸਤਸੰਗ, ਪਾਰ ਬ੍ਰਹਮ ਕਿਰਪਾ ਕਾਰੰ। ਬਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਪ੍ਰਭ ਸੋਏ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪ੍ਰਗਾਸ। ਕਈ ਕੋਟ ਤਤ ਕੇ ਬੇਤੇ ਸਦਾ ਨਿਹਾਰੈ, ਏਕੋ ਨੇਤਰੇ। ਕਈ ਕੋਟ ਨਾਮ ਰਸ ਪੀਵੈ, ਅਮਰ ਭਏ ਸਭ ਸਦ ਹੀ ਜੀਵੈ।
ਬਸੈ ਹਜੂਰੇ, ਕਹੋ ਨਾਨਕ ਸੇਈ ਜਨ ਪੂਰੇ। ਮਨ ਮੇਰੇ ਜਿਨ ਕੀ ਓਟ ਲੇ, ਮਨ ਤਨ ਆਪਣਾ ਆਪਣਾ ਪ੍ਰਭ ਪਛਾਤਾ। ਸੋ ਜਨ ਸਰਬ ਅਵਰ ਸਿਆਣਪ ਸਗਲੀ ਛਾੜ, ਤਿਸ ਜਨ ਕੀ ਤੂੰ ਸੇਵਾ ਲਾਗ। ਆਵਣ ਜਾਣ ਨਾ ਹੋਵੀ ਤੇਰਾ ਪੈਰਾ। ਸ਼ਲੋਕ। ਸਤ ਪੁਰਖ ਜਿਨ ਜਾਣ ਕੋ ਗੁਰ ਸਦਾ ਦਿਆਲ। ਸਿੱਖ ਕੀ ਗੁਰ ਦੁਰਮਤ ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ, ਨਾਨਕ ਸੋ ਸੇਵਕ ਗੁਰ ਕੀ ਮਤ ਲੈ।
ਗਏ ਤੇ ਪਹਿਲੀ ਰਾਤ ਉਮੇ ਮਾਸ਼ਕੀ ਦੀ ਝੋਪੜੀ ਦੇ ਵਿੱਚ ਗੁਜ਼ਾਰੀ ਹੈ। ਤੇ ਗੁਰੂ ਪਿਆਰੀ ਸਾਧ ਸੰਗਤ, ਉਸ ਤੋਂ ਬਾਅਦ ਗੰਗੂ ਬ੍ਰਾਹਮਣ ਆਪਣੇ ਘਰ ਲੈ ਗਿਆ ਹੈ। ਉੱਥੇ ਰਾਤ ਨੂੰ ਮਾਤਾ ਜੀ ਕੋਲ ਮੋਹਰਾਂ ਦੀ ਥੈਲੀ ਹੈ, ਜਿੱਥੇ ਗੰਗੂ ਬੇਈਮਾਨ ਹੋ ਗਿਆ। ਤੇ ਗੁਰੂ ਪਿਆਰੀ ਸਾਧ ਸੰਗਤ, ਮਾਤਾ ਜੀ ਨੂੰ ਮਾਤਾ ਜੀ ਨੇ ਕਿਹਾ ਕਿ ਤੂੰ ਥੈਲੀ ਚੋਰੀ ਕੀਤੀ ਹੈ। ਇੱਕ ਨਹੀਂ ਮੰਨੀ ਤੇ ਮੋਰਿੰਡੇ ਦੀ ਜੇਲ੍ਹ ਵਿੱਚ ਲੈ ਗਏ। ਤੇ ਗੁਰੂ ਪਿਆਰੀ ਸਾਧ ਸੰਗਤ, ਇੱਕ ਰਾਤ ਉੱਥੇ ਰਹੇ, ਤਸੀਹੇ ਦਿੱਤੇ ਗਏ। ਉਸ ਤੋਂ ਬਾਅਦ ਪੇਸ਼ੀ ਲੱਗੀ। ਆਹ ਸ਼ਬਦ ਆਪਾਂ ਨੇ ਜੋ ਹੁਣ ਪੜ੍ਹਿਆ ਹੈ, ਗੁਰੂ ਪਿਆਰੀ ਸਾਧ ਸੰਗਤ, ਸੂਰਬੀਰ ਬਚਨ ਕੇ ਬਲੀ, ਕੌਲਾ ਬਪਰੀ ਸੰਤੀ ਛਲੀ। ਜਿੱਥੇ ਜੋ ਸੂਰਬੀਰ ਆਪਣੇ ਉਹ ਹੁੰਦਾ ਹੈ ਜਿਹੜਾ ਆਪਣਾ ਬਚਨ ਦਾ ਪੱਕਾ ਹੁੰਦਾ, ਜੋ ਬਚਨ ਕਰ ਦਿੱਤੇ, ਜੋ ਜੋ ਸੂਬੇ ਦੀ ਕਚਹਿਰੀ ਵਿੱਚ ਲਾਲਚ ਦਿੱਤੇ ਗਏ, ਖਿਡੌਣੇ ਦਿੱਤੇ ਗਏ। ਪਹਿਲੇ ਦਿਨ ਖਿਡੌਣੇ, ਉਹਨਾਂ ਨੂੰ ਮਾਇਆ ਦਾ ਕੀ ਲਾਲਚ?
ਖਿਡੌਣੇ ਦੇ ਰਿਹਾ ਹੈ। ਕਹਿਣ ਲੱਗਿਆ, ਸੂਬਿਆ, ਸਾਨੂੰ ਖਿਡੌਣੇ ਦੇ ਰਿਹਾ, ਜਿਹੜੇ ਤਲਵਾਰਾਂ ਨਾਲ ਖੇਡਦੇ ਨੇ, ਤੂੰ ਸਾਧ ਸੰਗਤ ਗਰਜਦੇ ਹਨ। ਕੀ ਹੁਕਮ ਹੋਇਆ ਹੈ? ਕੀ ਜੋ ਸਿਪਾਹੀ ਹਨ ਸਿਰ ਝੁਕਾ ਕੇ ਅੰਦਰ ਆਉਣਗੇ ਤੇ ਉੱਥੇ, ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਦਾਸ ਬੇਨਤੀ ਕਰ ਦਵੇ ਤੇ ਗੁਰੂ ਪਿਆਰੀ ਸਾਧ ਸੰਗਤ ਮਤਲਬ ਹੀ ਨਹੀਂ ਕਿ ਬੱਚੇ ਆਪਣਾ ਰਸਤਾ ਭਟਕ ਜਾਣ। ਬਚਪਨ ਤੋਂ ਆਪਣੇ ਬੱਚਿਆਂ ਨੂੰ ਸੰਭਾਲਿਆ ਹੋਵੇ, ਸਿੱਧੇ ਰਾਹ ਤੇ ਰੱਖਿਆ ਹੋਵੇ, ਤਾਂ ਗੁਰੂ ਪਿਆਰੀ ਸਾਧ ਸੰਗਤ ਉਹ ਫਿਰ ਜ਼ਿੰਦਗੀ 'ਚ ਕਦੀ ਕਦੀ ਹਾਰ ਨਹੀਂ ਮੰਨਦੇ, ਉਹ ਸਿੱਧੇ ਰਸਤੇ ਤੇ ਰਹਿੰਦੇ ਹਨ। ਤੇ ਜਿਹਦੀ ਧੰਨ ਧੰਨ ਮਾਤਾ ਗੁਜਰ ਕੌਰ ਜਿਹੜੀ ਸਿਖਲਾਈ ਦੇ ਕੇ ਘੱਲਦੀ ਹੈ ਕਿ ਸੂਬੇ ਦੀ ਕਚਹਿਰੀ ਵਿੱਚ ਫਤਿਹ ਬੁਲਾਉਣੀ ਹੈ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਪਹਿਲਾਂ ਹੀ ਭਾਂਪ ਗਏ, ਪਹਿਲਾਂ ਹੀ ਸਮਝ ਗਏ ਕਿ ਇੱਥੇ ਚਾਲ ਚੱਲੀ ਜਾ ਰਹੀ ਹੈ। ਛੋਟੀ ਬਾਰੀ ਦੇ ਵਿੱਚੋਂ ਪਹਿਲਾਂ ਜੁੱਤੀਆਂ ਹੀ ਅੰਦਰ ਆਈਆਂ ਹਨ ਸਾਹਿਬਜ਼ਾਦਿਆਂ ਦੀਆਂ, ਤੇ ਗੁਰੂ ਪਿਆਰੀ ਸਾਧ ਸੰਗਤ ਉੱਥੇ ਫਿਰ ਜਦੋਂ ਅੰਦਰ ਆਏ ਹਨ ਸਾਹਿਬਜ਼ਾਦੇ, ਤਾਂ ਗੁਰੂ ਪਿਆਰੀ ਸਾਧ ਸੰਗਤ ਗੱਜ ਕੇ ਫਤਿਹ ਬੁਲਾਈ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਡਟ ਕੇ ਜਵਾਬ ਦੇ ਰਹੇ ਹਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਉਹਨਾਂ ਦੇ ਬਚਨਾਂ ਦਾ। ਗੁਰੂ ਪਿਆਰੀ ਸਾਧ ਸੰਗਤ, ਇਹ ਸਿੱਖਿਆ ਇਹ ਕਿੱਥੋਂ ਆਈ ਹੈ? ਇਹ ਜ਼ੁਲਮ ਦੇ ਨਾਲ ਟਾਕਰੇ, ਜ਼ੁਲਮ ਦੇ ਨਾਲ ਆਵਾਜ਼ ਉਠਾਣੀ, ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਤੇ ਗੱਲ ਮੰਨੀ ਜਾਂਦੀ, ਫਿਰ ਰੋਸ ਨਹੀਂ ਹੁੰਦਾ। ਪਰ ਜੇ ਜ਼ੋਰ ਵਾਲਾ ਬੰਦਾ ਕਿਸੇ ਬਿਨਾਂ ਜ਼ੋਰ ਤੋਂ ਬੰਦੇ ਨਾਲ ਲੜੇ ਤਾਂ ਉੱਥੇ ਫਿਰ ਗੱਲ ਹੁੰਦੀ ਹੈ। ਆਓ ਬੜੇ ਪਿਆਰ ਦੇ ਨਾਲ ਸਾਰੇ।
ਸਕਤਾ ਸਕਤੇ ਕੋ ਮਾਰੇ, ਮਨ ਰੋਸ਼ ਨ ਹੋਈ। ਜੇ ਸਕਤਾ ਸਕਤੇ ਕੋ ਮਾਰੇ, ਮਨ ਰੋਸ਼ ਨ ਹੋਈ, ਮਨ ਰੋਸ਼ ਨ
ਹੋਈ।
ਕਰਤਾ ਤੂੰ ਸਭਨਾ ਕਾ ਸੋਈ, ਤੂੰ ਸਭਨਾ
ਕਾ ਸੋਈ, ਤੂੰ ਸਭਨਾ ਕਾ ਸੋਈ।
ਕਰਤਾ ਤੂੰ ਸਭਨਾ
ਕਾ ਸੋਈ, ਸਭਨਾ ਕਾ
ਸੋਈ। ਜੇ ਸਕਤਾ ਸਕਤੇ ਕੋ
ਮਾਰੇ,
ਜੇ ਸਕਤਾ ਸਕਤੇ ਕੋ
ਮਾਰੇ,
ਤਾਂ ਮਨ ਰੋਸ਼ ਨ ਹੋਈ, ਤਾਂ ਮਨ ਰੋਸ਼ ਨ ਹੋਈ,
ਤਾਂ ਮਨ ਰੋਸ਼ ਨ ਹੋਈ, ਤਾਂ ਮਨ ਰੋਸ਼ ਨ ਹੋਈ।
ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ,
ਹਿੰਦੁਸਤਾਨ ਡਰਾਇਆ।
ਖੁਰਾਸਾਨ
ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਹਿੰਦੁਸਤਾਨ ਡਰਾਇਆ।
ਆਪੇ ਦੋਸ਼ ਨ ਦੇਈ ਕਰਤਾ, ਜਮ
ਕਲ ਮੁਗਲ ਚੜਾਇਆ, ਜਮ ਕਲ ਮੁਗਲ ਚੜਾਇਆ,
ਕਰ ਮੁਗਲ ਚੜਾਇਆ,
ਮੁਗਲ ਚੜਾਇਆ।
ਏਤੀ ਮਾਰ
ਪਈ ਕਰਨਾ ਨੇ ਦਰਦ ਨ ਆਇਆ,
ਐ
ਤੈ ਕੀ ਦਰਦ ਨ ਆਇਆ।
ਤੇਤੀ ਮਾਰ ਪਈ ਕਰਨਾਏ, ਤੈ ਕੀ ਦਰਦ ਨ ਆਇਆ।
ਤੈ ਕੀ ਦਰਦ ਨ ਆਇਆ।
ਤੈ ਕੀ ਦਰਦ ਨ ਆਇਆ, ਤੈ ਕੀ ਦਰਦ ਨ ਆਇਆ। ਜੇ ਸਕਤਾ
ਸਕਤੇ ਕੋ ਮਾਰੈ,
ਜੇ ਸਕਤਾ
ਸਕਤੇ ਕੋ ਮਾਰੈ।
ਮਨ ਰੋਸ਼ ਨ ਹੋਈ,
ਤਾ ਮਨ ਰੋਸ਼ ਨ ਹੋਈ, ਤਾ ਮਨ ਰੋਸ਼ ਨ ਹੋਈ,
ਮਨ ਰੋਸ਼ ਨ ਜੇ ਸਕਤਾ ਸਕਤੇ
ਹੋਈ। ਕੋ ਮਾਰੈ,
ਜੇ ਸਕਤਾ ਸਕਤੇ
ਕੋ ਮਾਰੈ। ਆਈ ਖਸਮੇ ਸਾ ਪੁਰਸਾਈ ਸਾ
ਰਤਨ ਵਿਗਾੜ
ਹੋਏ ਟੂਟੀ ਮੁਆ ਸਾਥ ਨ ਜਾਈ, ਸਾਥ ਨ ਜਾਈ, ਸਾਥ ਨ ਜਾਈ, ਸਾਥ ਨ ਜਾਈ।
ਆਪੇ ਜੋੜ ਵਿਛੋੜੇ ਆਪੇ, ਆਪੇ ਜੋੜ ਵਿਛੋੜੇ
ਆਪੇ। ਵੇਖ ਤੇਰੀ ਵਡਿਆਈ, ਤੇਰੀ ਵਡਿਆਈ।
ਆਪੇ ਜੋੜ ਵਿਛੋੜੇ ਆਪੇ,
ਆਪੇ ਜੋੜ ਵਿਛੋੜੇ ਆਪੇ।
ਇਹ ਤੇਰੀ ਵਡਿਆਈ। ਜੇ ਸਕਤਾ ਸਕਤੇ
ਕੋ ਮਾਰੈ।